ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਬਾਈ ਨਿਹਾਲ ਸਿੰਘ ਵਾਲਾ ਦੇ ਭਦੌੜ ਰਹਿ ਜਾਂਦੇ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਜੱਗੀ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਹਾਂਜੀ ਬਾਈ ਜੀ, ਠੀਕ ਠਾਕ, ਬਹੁਤ ਵਧੀਆ ਜੀ। ਹਾਂਜੀ ਬਾਈ ਜੀ, ਵਧੀਆ ਚੱਲੀ ਜਾਂਦਾ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦੇ ਇੱਕ ਵਾਰੀ।
ਨਾਮ ਵੀਰ ਜੀ ਮੇਰਾ ਜੱਗੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ ਜੀ।
ਤਹਿਸੀਲ ਬਾਈ?
ਤਹਿਸੀਲ ਆਪਾਂ ਨਿਹਾਲ ਸਿੰਘ ਵਾਲਾ ਰਹਿ ਜਾਂਦੀ ਜੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਆਪਣਾ ਜੀ 97813 30809 ਜੀ।
ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂੰਦੀ ਹੈ?
ਇਹ ਬਾਈ ਜੀ ਦੂਜਾ ਸੂਆ ਸੂ ਰਹੀ ਹੈ ਜੀ ਤੇ ਰੀਜਨਲ ਛੇ ਦੰਦ ਇੱਕ ਤਾਂ ਕਹਿਣ ਦੇ ਹੁੰਦੇ ਆ ਜੀ।
ਠੀਕ ਆ, ਠੀਕ ਆ,
ਇਹਦੇ ਦੁੱਧ ਵਾਲੀਆਂ ਇਹਦੀਆਂ ਕੰਨਾਂ ਹਜੇ ਖੜੀਆਂ, ਆਪਾਂ ਦਿਖਾਵਾਂਗੇ ਜੀ ਤੁਹਾਨੂੰ ਪੱਟ ਕੇ ਬਾਹਰ ਕੱਢ ਕੇ, ਧੱਕਾ ਕਰਦੀ ਆ ਥੋੜਾ ਜਿਹਾ।
ਠੀਕ ਆ ਬਾਈ। ਓਰੀਜਨਲ 6 ਦੰਦ, 6 ਦੰਦ ਬਾਈ।
ਰੀਜਨਲ ਜੀ ਛੇ ਦੰਦ।
ਠੀਕ ਆ ਬਾਈ, ਓਰੀਜਨਲ 6 ਦੰਦ, ਫੇਸ ਬੜਾ ਚੰਗਾ, ਕੱਦ ਫੁੱਲ ਆ। ਲਿਆ ਬਾਹਰ ਕੱਢ ਕੇ ਬਾਈ ਦਿਖਾਈਏ ਤੋਰ ਕੇ।
ਆ ਜਾਓ ਬਾਈ।
ਕੱਦ ਫੁੱਲ ਆ, ਸਮੀ ਭਲੀ, ਰਾਜੀ ਰੋਜੀ ਫੁੱਲ ਆ। ਤੋਰਾ ਦੇਖੋ ਬਾਈ, ਮੈਂ ਕਹਿੰਦਾ ਯਾਰ ਬੱਸ ਜਿੰਨੀ ਲੰਮੀ ਆ ਹਨਾ।
ਬਾਈ ਜੀ ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਲੈਂਥ ਬਹੁਤ ਆ ਵੱਛੀ ਦੀ, ਹਾਈਟ ਵੀ ਬਹੁਤ ਆ ਜੀ।
ਸਹੀ ਗੱਲ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਦਾ ਵੀਰੇ ਪਹਿਲਾਂ ਦਾ ਹੈਗਾ 33-34 ਕਿਲੋ ਦਾ।
33 ਤੋਂ 34 ਲੀਟਰ ਦਾ। ਠੀਕ ਆ ਬਾਈ,
ਹਾਂ, ਆਪਣੇ ਇੱਥੇ ਬੰਦੇ ਨਾਲ ਹੀ ਇੱਥੋਂ ਆਪਣੇ 25-30 ਕਿਲੋਮੀਟਰ ਆ ਫਾਰਮ, ਤੇ ਉੱਥੋਂ ਆਈ ਹੈਗੀ।
ਠੀਕ ਆ ਬਾਈ, ਠੀਕ ਆ ਬਾਈ।
ਬਕਾਇਦਾ ਸਾਰਾ ਇਹਦਾ ਬਾਇਓਡਾਟਾ ਦੇਵਾਂਗੇ ਜੀ, ਜਿਹੜੇ ਸੀਮਨ ਦੀ ਆਪ ਆ, ਜਿਹੜਾ ਇਹਦੇ ਲੱਗਿਆ ਵਾ ਜੀ।
ਠੀਕ ਆ।
ਹਾਂ, 33-34 ਕਿਲੋ ਪਲੂਣ ਨੇ ਦੁੱਧ ਦਿੱਤਾ ਜੀ। ਇੱਕ ਹੀ ਦੂਜੇ ਸੂਏ ਸੂ ਰਹੀ ਹੈ ਤੇ 15 ਦਿਨ ਬਾਕੀ ਆ ਹਜੇ ਇਹਦੇ।
ਠੀਕ ਆ ਬਾਈ। 15 ਦਿਨਾਂ ਦੀ ਕੱਚੀ ਆ ਬਾਈ।
ਹਜੇ 9 ਮਹੀਨੇ ਪੂਰੇ ਹੋਣ ਚ 15 ਦਿਨ ਬਾਕੀ ਪਏ ਆ ਜੀ।
ਫੇਸ ਦੇਖੋ, ਫੇਸ ਬੜਾ ਪਿਆਰਾ, ਛੋਟਾ ਜਿਹਾ ਫੇਸ ਆ। ਬਰੀਡ ਬਈ ਫੁੱਲ ਚੰਗੀ ਆ, ਦੰਦਾਂ 'ਚ ਬੈੜ ਆ ਬਾਈ।
ਆ ਜਿਹੜਾ ਸਿੰਗ ਜਿਹਾ ਰਹਿ ਗਿਆ, ਉਹ ਦਿਖਾਉਣ ਵੇਲੇ ਕਸਰ ਛੱਡ ਦਿੰਦੇ ਆ, ਉਹ ਮਾੜਾ ਜਿਹਾ ਇੰਨਾ ਕੁ ਨਿਕਲ ਆਇਆ ਬਾਹਰ।
ਹੂੰ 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 ਉਹਦਾ ਤਾਂ ਕੋਈ ਚੱਕਰ ਨਹੀਂ ਬਾਈ। ਤੇ ਵੈਸੇ ਸਮੀ ਭਲੀ, ਰਾਜੀ ਰੋਜੀ ਫੁੱਲ, ਚਮਕ ਚਮਕ ਬੈੜ ਤੇ ਫੁੱਲ ਆ ਲੱਗ ਗਈ।
ਹਾਂਜੀ, ਇਹੋ ਜਿਹਾ ਰੰਗ ਹੀ ਨਹੀਂ ਦੇਖਣਾ ਬਾਈ, ਇੰਨਾ ਬਲੈਕ ਯਾਰ, ਬਾਹਲੀ ਚਮਕਾ ਵੱਛੀ ਦੀ, ਚਮਕ ਵੀ ਬਹੁਤ ਜ਼ਿਆਦੇ ਆ ਜੀ।
ਸਹੀ ਗੱਲ ਆ। ਚਮਕ ਵੀ ਆ, ਚਮਕ ਵੀ ਆ ਨਾਲ, ਕੱਲਾ ਕਲਰ ਨਹੀਂ, ਚਮਕ ਵੀ ਫੁੱਲ ਆ ਗਈ। ਆਰਡਰ ਨੇੜ ਤੋਂ ਚੈੱਕ ਕਰਵਾਵਾਂਗੇ।
ਆਰਡਰ ਨੇੜ ਤੋਂ ਕਰਵਾਉਂਦੇ ਆ ਬਾਈ, ਆਰਡਰ ਦਾ ਡਿਜ਼ਾਈਨ ਆ ਜਿਹੜਾ ਉਹ
ਆ ਕੱਚੀ ਕੱਚੀ ਆ, 15 ਦਿਨਾਂ ਦੀ ਬਣੂਗੀ ਬਹੁਤ ਬਾਈ। ਜਿਹੜੇ ਹਿਸਾਬ ਨਾਲ ਬੈੜ ਦਾ ਢਾਂਚਾ ਨਾ ਬਾਈ, ਕਮਾਲ ਦਾ ਲੇਵਾ ਤਿਆਰ ਕਰਨਾ। ਆਰਡਰ ਦੇਖੋ ਬਾਈ, ਲੈ ਢਿੱਲਾਂ ਢਿੱਲਾਂ ਦੇ ਆ ਲੈ ਬਾਈ, ਬਰੀਕੀ ਚ ਬਹੁਤ ਆ ਨਾ ਲੇਵਾ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ।
ਮਗਰੋਂ ਖਿੱਚ ਕੇ ਦਿਖਾਇਓ ਡਾਕਟਰ ਸਾਹਿਬ, ਬਹੁਤ ਜ਼ਿਆਦੇ ਬਾਈ ਜੀ।
ਕੱਲਾ ਕੱਲਾ ਥਣ ਪੂਰੀ ਲੈ ਵਿੱਥੀ ਤੇ ਥਣ ਲੱਗਿਆ, ਮੁੱਠੀ ਵਾਲਾ ਥਣ।
ਐਕੀ ਬਾਈ ਰੁੱਤ ਵੀ ਚੰਗੀ ਆ ਮੂਹਰੇ, 40 ਕਿਲੋ ਦੁੱਧ ਦੇ ਦੂ ਬਾਈ ਵੱਛੀ।
ਰੁੱਤ ਤਾਂ ਵੀਰੇ ਮੂਹਰੇ ਕਮਾਲ ਦੀ ਵੀ ਆਉਂਦੀ ਆ, ਆਰਾਮ ਨਾਲ ਦੁੱਧ ਚੰਗਾ ਪਾਊ, ਕਿਉਂ ਠੰਡਾ।
ਹਾਂ, ਕਿਉਂਕਿ ਜਿਹੜੇ ਅਸਲ ਫਾਰਮਰ ਆ ਬਾਈ, ਉਹ 9ਵੇਂ 10ਵੇਂ ਮਹੀਨੇ ਤੁਹਾਨੂੰ ਪਤਾ ਪਸ਼ੂ ਸਵਾਉਂਦੇ ਆ ਹਨਾ, ਕਿਉਂਕਿ ਉਹਨਾਂ ਨੇ ਦੁੱਧ ਲੈਣਾ ਹੁੰਦਾਗਾ।
ਸਹੀ ਗੱਲ ਆ ਬਾਈ। ਕਿਆ ਬਾਤ ਆ ਬਾਈ।
ਤੇ 15 ਦਿਨ ਹਜੇ ਪੈਂਡਿੰਗ ਪਏ ਆ ਇਹਦੇ।
ਵੱਡੀ ਨਾੜ ਵੀ ਬਹੁਤ ਚੰਗੀ ਆ ਕਰਮ ਵਾਲੀ।
ਬਹੁਤ ਜ਼ਿਆਦੇ ਬਾਈ, ਬਾਂਹ ਵਰਗੀ ਨਾੜ ਆ, ਤੁਸੀਂ ਹੱਥ ਲਾ ਕੇ ਦੇਖੋਗੇ ਤਾਂ ਪਤਾ ਲੱਗੂਗਾ। ਲੈ
ਸਹੀ ਗੱਲ ਆ ਬਾਈ, ਸਹੀ ਗੱਲ ਆ। ਲੈ ਥਣ ਬਹੁਤ ਚੰਗਾ, ਚਾਹੇ ਹੱਥੀ ਚੋਲਾ।
ਹਜੇ ਤਾਂ ਢਿੱਲਾਂ ਵੱਛੀ ਦੇ ਚਾਰ, ਜਿਹੜਾ ਆਰਡਰ ਆ ਨਾ ਬਾਈ, ਜਿਹੜੀ ਆਰਡਰ ਦੀ ਸ਼ੇਪ ਆ, ਇਹ ਜਿਹਾ ਲੜ ਹਰੇਕ ਨੂੰ ਨਹੀਂ ਲੱਗਦਾ।
ਹੂੰ ਹੂੰ ਸਹੀ ਗੱਲ ਆ ਬਈ, ਨਹੀਂ ਟੁੱਟਵਾਂ ਜਿਹਾ ਲੇਵਾ ਹੁੰਦਾ, ਦੇਖ ਫਿਕਸ ਜਿਹਾ ਆਰਡਰ ਆ।
ਤੁਸੀਂ ਲਾ, ਹਾਂ, ਆ ਖੁੱਚਾਂ ਤੋਂ ਉੱਤੇ ਆ ਜੀ ਬਾਈ,
ਸਹੀ ਗੱਲ ਆ ਬਾਈ। ਤੋਰ ਦੇ ਬਾਈ, ਮਾੜੀ ਲੰਮੀ ਤੋਰ ਦੇ ਬਾਈ, ਕੋਈ ਚੱਕਰ ਨਹੀਂਗਾ।
ਪਿੱਠ ਪੁੜਾ ਸਰੀਰ ਦਾ ਕੋਈ ਅੰਤ ਹੀ ਨਹੀਂ ਬਾਈ।
ਢਾਂਚਾ ਬਹੁਤ ਚੰਗਾ ਬੈਠਦਾ, ਸਨੱਖ ਪੁਣਾ ਚੰਗਾ ਬਾਈ। ਲੈ ਚਮਕ ਚਮਕ ਫੁੱਲ ਆ, ਰਾਜੀ ਰੋਜੀ ਫੁੱਲ ਆ, ਕਿਸੇ ਪਾਸੋਂ ਬਾਈ ਕੋਈ ਘਾਟ ਹੈ ਹੀ ਨਹੀਂ ਬੈਠ ਨੂੰ।
ਕੀ ਮੁੱਲ ਆ ਫਿਰ ਜੱਗੀ ਜਾਇਜ਼?
ਮੁੱਲ ਬਾਈ ਦਾ ਫੋਨ ਤੇ ਤੁਹਾਨੂੰ ਪਤਾ ਹੀ ਆ ਬਾਈ, ਪਸ਼ੂ ਆਪਾਂ ਇੱਕ ਅੱਧਾ ਹੀ ਲੈਣਾ ਹੁੰਦਾ, ਇੱਕ ਜਾਂ ਦੋ।
ਠੀਕ ਆ।
ਤੁਸੀਂ ਵੀਡੀਓ ਪਾਉਣੇ ਹੋ ਤੇ ਪਸ਼ੂ ਚੰਗਾ ਹੀ ਹੁੰਦਾ ਜੀ।
ਸਹੀ ਗੱਲ ਆ ਬਾਈ।
ਤੇ ਬਸ ਫਿਰ ਜਿਹੋ ਜਿਹਾ ਪਸ਼ੂ ਆ ਬਾਈ ਉਹੋ ਜਿਹਾ ਮੁੱਲ ਆ ਹਨਾ, ਆਪਾਂ ਵੀ ਲਾ ਕੇ ਲੈ ਕੇ ਆਉਣੇ ਆ ਗਾਂ ਤੋਂ।
ਹਾਂ, ਪਸ਼ੂ ਬਾਈ ਕੋਲੇ ਸਹੀ ਗੱਲ ਆ, ਉਹੇ ਜਿਹਾ ਮੁੱਲ ਹੋ ਜਾਊਗਾ। ਮੁੱਲ ਵੈਸੇ ਬਾਈ ਦੇ ਜਾਇਜ਼ ਹੁੰਦੇ ਆ ਬਾਈ, ਕਈ ਵੀਡੀਓ ਪਾਈਆਂ ਨੇ।
ਹਾਂ, ਮੁੱਲ ਆਪਣਾ ਜਾਇਜ਼ ਆਪਾਂ ਉਹ ਨਹੀਂ ਕਰਨਾ ਬਾਈ।
ਸਹੀ ਗੱਲ ਆ ਬਾਈ, ਮੁੱਲ ਜਾਇਜ਼ ਹੁੰਦੇ ਆ, ਲੈਣ ਦੇਣ ਵਾਲੇ ਰੇਟ ਹੁੰਦੇ ਆ। ਤੇ ਬੈੜ ਬਾਈ ਵਾਕਈ ਚੰਗੀ ਆ, ਪਿੱਠ ਪੁੜਾ ਉੱਤੋਂ ਪੱਧਰ ਪੁੱਧਰ ਰਾਜੀ ਰੂਜੀ ਫੁੱਲ ਆ ਬਾਈ। ਦੁੱਧ ਵਾਕਈ ਚੰਗਾ ਪਾ ਦੂਗੀ, ਕੱਚੀ ਜ਼ਰੂਰ ਆ।
40 ਕਿਲੋ ਡਾਕਟਰ ਪੱਕਾ ਦਊਗੀ ਖਰਾ।
ਬਸ ਕੱਚੀ ਜ਼ਰੂਰ ਆ 15 ਦਿਨਾਂ ਦੀ ਬਾਈ। ਆਰਡਰ ਜਿਹੜਾ।
ਇੱਥੇ ਆਪਾਂ ਬੰਨ ਕੇ ਦਿਖਾਉਣੇ ਆ ਡਾਕਟਰ।
ਸਹੀ ਗੱਲ ਆ ਬਾਈ।
ਆ ਬਲ ਬੁਲ ਬਾਈ ਢਿੱਲਾਂ ਢੁੱਲਾਂ ਹਜੇ ਬੱਚੀ ਕੱਚੀ ਕੱਚੀ ਆ।
ਕੱਚੀ ਕੱਚੀ ਆ ਲੈ।
ਜਿਹੜਾ ਲੇਵੇ ਦਾ ਡਿਜ਼ਾਈਨ ਲੱਗਿਆ ਵਾ ਨਾ, ਇਹ ਹਰੇਕ ਨੂੰ ਨਹੀਂ ਲੱਗਦਾ। ਦੇਖੋ ਤੁਸੀਂ ਖੁੱਚਾਂ ਤੋਂ ਉੱਤੇ
ਹਰੇਕ ਨੂੰ ਨਹੀਂ ਲੱਗਦਾ, ਸਹੀ ਗੱਲ। ਮਾੜੇ ਐਂ ਦਿਖਾ ਦੇ ਲੱਤਾਂ ਜਿਹੀਆਂ ਖੋਲ ਕੇ, ਆਰਡਰ ਬਹੁਤ ਆ ਕਰਮ ਵਾਲੀ ਦਾ, ਬਸ ਕੱਚੀ ਕੱਚੀ ਹੈ।
ਕੱਚੀ ਕੱਚੀ ਆ ਲੈ।
ਕੀ ਬਾਤ ਆ, ਡਿਜ਼ਾਈਨਿੰਗ ਬਹੁਤ ਚੰਗੀ ਆ ਲੇਵੇ ਦੀ ਹਨਾ।
ਬਹੁਤ ਜ਼ਿਆਦਾ ਬਾਈ, ਪਿੱਠ ਪੁੜੇ ਦੀ ਡਿਜ਼ਾਈਨਿੰਗ ਵੀ ਬਹੁਤ ਜ਼ਿਆਦਾ ਚੰਗੀ ਆ ਬੱਚੀ।
ਸਹੀ ਗੱਲ ਆ, ਫੁੱਲ ਕੱਦ ਦਾ ਬਰਾਬਰ ਖੜੀ ਜੱਗੀ ਬਾਈ। ਕਿੰਨਾ ਕੱਦ ਆ ਤੁਹਾਡਾ ਜੀ?
ਮੇਰਾ ਬਾਈ ਹੈਗਾ 5 ਫੁੱਟ ਤੇ 8 ਇੰਚ।
ਠੀਕ ਆ ਬਾਈ, ਲੈ ਬਰਾਬਰ ਖੜਦਾ ਬਾਈ, ਉਸ ਹਿਸਾਬ ਨਾਲ ਜਿਹੜਾ ਕੱਦ ਦਾ ਤੁਸੀਂ ਐਸਟੀਮੇਟ ਬਾਈ ਖੁਦ ਲਾ ਲਿਓ।
ਮੇਰਾ 5 ਫੁੱਟ 8 ਇੰਚ ਆ ਬਾਈ।
ਲੈ
ਇਹਦਾ ਜਾਨ ਦੀ ਵੈੜ ਦਾ ਕੱਦ 5 ਫੁੱਟ ਤੋਂ ਪਲੱਸ ਹੀ ਹੋਊ।
ਸਹੀ ਗੱਲ ਆ, ਪਲੱਸ ਹੀ ਹੋਊਗਾ। ਤੇ ਮੁੱਲ ਜਾਇਜ਼ ਹੋਣਾ ਫੋਨ ਤੇ ਆ ਬਾਈ।
ਹਾਂਜੀ।
ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।